ਵੀ ਭੰਗਾ ਹੋ ਗਿਆ ਸਭ ਬਿਲਕੁਲ ਇਸ ਵਕਤ ਦੇਖ ਸਕਦਾ हूं ਕਿ ਨਾਕਾ ਲੱਗਾ ਹੋਇਆ ਉੱਥੇ ਵਿਵਾਦ ਹੋਇਆ ਗੱਲਬਾਤ ਕਰਨਗੇ ਮੈਡਮ ਹੋਇਆ ਕਿ ਜੀ ਵੈਸੇ ਦੱਸਿਓ ਮੜਾ ਜੀ ਬਤਮੀਜ਼ ਨਾ ਬੋਲ ਰਿਹਾ ਹੈ ਇਹ ਬੰਦਾ ਹੁਣ ਕਹਿੰਦਾ ਚਲਾਨ ਵੀ ਕਰਤਾ ਅਖੇ ਮੇਰੇ ਤੇ ਪਰਚਾ ਦਰਜ ਨਾ ਕਰੋ ਮੈਡਮ ਦਾ ਮੋਟਰਸਾਈਕਲ ਮੇਰਾ ਮੈਂ ਮੋਟਰਸਾਈਕਲ ਲੈ ਕੇ ਜਾਵੇ ਚਲਾਨ ਕਰਾਤਾ ਪਰਚਾ ਦਰਜ ਇਹਦੇ ਤੇ ਵੀ ਹੋਵੇ ਕਿਉਂਕਿ ਮੈਂ ਮੋਟਰਸਾਈਕਲ ਤੇ ਸੀ ਇਹਨੂੰ ਐਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ ਕਿਹੋ ਜਿਹੀ ਨਹੀਂ ਦੱਸਦਾ ਵੀ ਅਫਸਰ ਦੇ ਘਰ ਆਈ ਆ ਫਿਰ ਸਾਨੂੰ ਨੁਘਾ ਰਿਹਾ ਕਿਉਂ ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆਂ ਨਹੀਂ ਇੱਧਰ ਆਉਣ ਦਾ ਮਤਲਬ ਕੀ ਹੋਇਆ ਕੀ ਗੱਲ ਕੀ ਹੋਈ ਜੀ ਤੁਸੀਂ ਮੋਟਰਸਾਈਕਲ ਤੇ ਆਦੇ ਸੀ ਜੀ ਮੈਂ ਨਾ ਬੋਲ ਰਿਹਾ ਅਸੀਂ ਇੱਥੋਂ ਨੋਕਲ ਆ ਰਹੇ ਸੀ ਹਾਂ ਕਲਰ ਤੇ ਜਾ ਰਹੇ ਹਾਂ ਅਸੀਂ ਦੱਸਿਆ ਨਹੀਂ ਬੋਲ ਤੇ ਸੀਗੇ ਤੁਸੀਂ ਇਹ ਬੱਚੇ ਨੇ ਕਹਤਾ ਮੈਂ ਘਰੋਂ ਹੀ ਲੈ ਕੇ ਆਇਆ ਮੈਡਮ ਕਹਿੰਦੀ ਮੈਨੂੰ ਕੁਬਰਾ ਆਟ ਹੋ ਰਹੀ ਐ ਇਸ ਇੱਥੇ ਜਾਰ ਹਾਂ ਕਲਰ ਫਿਰ ਬੱਚਾ ਘਰੋਂ ਜਾ ਕੇ ਜੇ ਲੈ ਆਇਆ ਫਿਰ ਕੀ ਦੀ ਗੱਲ ਆ ਇਹ ਆ ਕੇ ਬੋਲਦਾ ਕਹਿੰਦਾ ਇੱਧਰ ਆ ਨਹੀਂ ਤੂੰ ਗੱਲਾਂ ਤੂੰ ਆਹ ਬੋਲਿਆ ਆ ਖੜਾ ਇਹਦਾ ਨਾਂ ਕੀ ਪੜ ਲਓ ਕਹਿੰਦਾ ਇਹਨੇ ਇਹਨੂੰ ਪਤਾ ਲੱਗ ਗਿਆ ਅਫਸਰ ਦੇ ਘਰ ਇਹਨੇ ਵੇਚਤਾ ਮੈਂ ਥੜ ਗਈ ਸਾਡੇ ਕੋਲ ਚਲਾ ਰਹੇ ਹੋ ਅਫਸਰ ਦੇ ਘਰ ਤੁਸੀਂ ਉਹ ਮੈਨੂੰ ਕੋਲ ਹੈਲਮਟ ਨਹੀਂ ਚਲਾਣ ਦਰੋ ਤੁਹਾਡੇ ਨਾਮ ਕੀ ਹੈ ਮੈਮ ਤੁਸੀਂ ਕਹ ਰਹੇ ਅਫਸਰ ਦੀ ਵਾਈਫ ਹੋ ਤੁਸੀਂ ਅਫਸਰ ਹੀ ਆ ਰਹੇ ਨਹੀਂ ਨਾਮ ਤਾਂ ਦੱਸੋ ਉਹਨੇ ਜਾ ਰਹੇ ਮੈਡਮ ਨਾਮ ਦੱਸਣ ਦੀ ਕੀ ਪ੍ਰੋਬਲਮ ਹੈ ਤੁਹਾਡੇ ਲਈ ਵੈਸੇ ਹੋਇਆ ਕਿ ਤੁਹਾਨੂੰ ਰੋਕੇਗਾ ਤਾਂ ਮੈਡਮ ਇਹਨਾਂ ਦੱਸ ਦਿਓ ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ ਰੋਕੇਗਾ ਤਾਂ ਮੈਡਮ ਤੁਹਾਨੂੰ ਇਹਨਾਂ ਨੇ ਮੋਟਰਸਾਈਕਲ ਤੇ ਜਾ ਰਹੀ ਤਾਂ ਜਾਣ ਕਰਤਾ ਸੀ ਸਰਦਾਰ ਸਾਡੇ ਕੋਲ ਹੈਲਮਟ ਨਹੀਂ ਕਰਵਾਤਾ ਸੀ ਇਹਨੇ ਬਦਤਮੀਜ਼ ਨਾਲ ਬੋਲੂਗਾ ਫਿਰ ਅਸੀਂ ਬੋਲਾਂਗੇ ਕੀ ਕਿਹਾ ਕਿਸੇ ਤੁਹਾਨੂੰ ਨਾ ਨਾ ਕੱਢੀਏ ਸਾਨੂੰ ਬਦਤਮੀਜ਼ ਨਾਲ ਇਹਨਾਂ ਨੇ ਕੱਢਿਆ ਹਰਪ੍ਰੀਤ ਐਸਾ ਹੂੰ ਆ ਤੁਹਾਨੂੰ ਬੋਲੇ ਆ ਹਾਂ ਇਹਨੇ ਗਾਲਾਂ ਕੱਢੀਆਂ ਸਾਨੂੰ ਕਿਸ ਵਜ੍ਹਾ ਤੋਂ ਬੋਲੇ ਆ ਇਹ ਕਹਿੰਦੇ ਇੱਧਰ ਆ ਨੀ ਤੂੰ ਉਹ ਕਹਿੰਦੇ ਨਹੀਂ ਜਾਣਨਾ ਤੇਨੂੰ ਇੱਧਰ ਬੁਲਾ ਹੂੰ ਉਹਨੂੰ ਪਤਾ ਲੱਗ ਗਿਆ ਵੀ ਅਫਸਰ ਇੱਧਰ ਆ ਉਹ ਜਾਣ ਨੂੰ ਕਹਿ ਰਿਹਾ ਇਹ ਕਹਿੰਦਾ ਇੱਧਰ ਆ ਦੀ ਤੂੰ ਤੇ ਗਾਲਾਂ ਕੱਢ ਰਿਆ ਤੁਹਾਨੂੰ ਕਹਿ ਰਹੀ ਸਰ ਦੱਸੋ ਮਾੜਾ ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ ਗਾਲ੍ਹਾਂ ਕੱਢੀਆਂ ਕਿੰਨੀ ਕੀ ਸੱਚਾਈ ਆ ਕਿੰਨਾ ਕਾ ਝੂਠਾ ਦੱਸੋ ਮਾੜਾ ਜੀ ਸਾਰਾ ਸਾਰਾ ਝੂਠ ਬੋਲ ਰਹੀ ਆ ਸਾਨੂੰ ਕੋਈ ਨਹੀਂ ਮਿੱਟੀ ਪੁਲੀਸ ਆਈ ਉਹ ਸਾਰੀ ਉੱਤਰ ਆਈ ਆ ਇਹ ਕਹਿੰਦੇ ਸੀ ਇਹ ਘਰ ਬਣੀ ਪੈ ਲੋਕਲ ਆ ਤੇ ਇਹ ਮੁੜ ਕੇ ਪਾਰ ਨਹੀਂ ਕੀਤਾ ਲਾ ਭਾਈ ਮੈਂ ਕਹਾ ਤੁਸੀਂ ਇੱਧਰ ਆ ਜਾਓ ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ ਮੈਂ ਕਹਿੰਦਾ ਤੁਸੀਂ ਇਨੀ ਜਰਾ ਮੈਂ ਤਾਂ ਵੀ ਗੱਲ ਹੂੰ ਨੇਡੀ ਪੁਲਿਸ ਫੋਰਸ ਆ ਗਈ ਹੋਈ ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ ਹੂੰ ਕੋਈ ਤੁਹਾਡਾ ਪਿਓ ਨਾਲ ਗੱਲ ਕਰਾਉਂਦੀਆਂ ਬਸ ਇਸ ਤੋਂ ਗੱਲ ਤੇ ਕੋਣ ਆ ਪਿਓ ਕੋਣ ਹੈ ਜੀ ਪਤਾ ਨਹੀਂ ਹੁਣ ਤੁਹਾਨੂੰ ਕਹ ਰਹੇ ਪਿਓ ਨਾਲ ਗੱਲ ਕਰਾਉਂਦੇ ਹੋ ਜਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ ਕਿਹੜਾ ਅਫਸਰ ਆਹਦਾ ਸਾਦਾ ਮੈਂ ਖੋਲਿਆ ਆਓ ਇੱਧਰ ਆਓ ਮੋੜਿਓ ਸਾਡੇ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ ਇਹ ਚਲਾਨ ਕਿਸ ਚੀਜ਼ ਦਾ ਹੋਇਆ ਸੀ ਕਿਸ ਚੀਜ਼ ਗਲਤੀ ਕੀ ਕੀਤੀ ਇਹਨਾਂ ਨੇ ਲਾਈਸੈਂਸ ਤੇ ਮੇਸੇਦ ਦਾ ਗਰਾਮ ਹੂੰ ਕਰਿਆ ਨਾਲ ਇਹਨਾਂ ਨੇ ਹੋਰ ਕਰਿਆ ਜਿਵੇਂ ਕਪੂਰੀ ਆ ਪਿੱਠੀ ਹੋ ਗਈ ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈਆ ਨਹੀਂ ਲੈ ਜਾਵਾ ਤੇ ਗਏ ਨਹੀਂ ਮੈਂ ਕਰਤਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣਾ ਮੈਂ ਕਰਵਾਈ ਤਾਂ ਹੀ ਛੱਡੇ ਮੈਂ ਗੱਲ ਕਰਤੀ ਮੈਂ ਨਾ ਨਹੀਂ ਕਰਾਈ ਸੀ ਉਹ ਤਾਂ ਬਾਅਦ ਹੀ ਗੱਲ ਜਦੋਂ ਆਈ ਆ ਰੀਡਰ ਸੀ ਪਾਜੀ ਰੀਡਰ ਸੀ ਯਾ ਰੀਡਰ ਸੁਪਰ ਰਿਕਾਰਡਿੰਗ ਆ ਇਹਨਾਂ ਨੇ ਭੇਜਤਾ ਦੱਸੋ ਜੀ ਕਿੰਦਰ ਰਿਕਾਰਡਿੰਗ ਆ ਮੇਰੇ ਤੋਂ ਗੱਲ ਕਰਾਈ ਥੋੜੀ ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਨੇ ਬੰਦੇ ਇਦਾਂ ਸਾਰਾ ਦਾ ਛੱਡ ਦਿੰਨੇ ਆ ਉਹ ਕਹਿ ਰਹੇ ਸਾਡੇ ਕੋ ਰਿਕਾਰਡਿੰਗ ਆ ਬੰਦੇ ਛੱਡਣ ਦੀ ਫੋਨ ਛਡਾਉਣ ਦੀ ਉਹਦਾ ਕਹਿੰਦੇ ਸੀ ਕਿ ਮੈਂ ਅਫਸਰ ਦੀ ਵਾਈਫ ਆ ਉਹਨੇ ਤੁਹਾਨੂੰ ਗੱਲ ਕਰੀਆ ਭੇਜਿਆ ਨਹੀਂ ਨਹੀਂ ਪਤਾ ਨਹੀਂ ਦੱਸਿਆ ਨਹੀਂ ਦੱਸਿਆ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਨਹੀਂ ਮੈਨੂੰ ਦੱਸਿਆ ਨਹੀਂ ਕਿਸੇ ਅਫਸਰ ਨੇ ਥੋੜਾ ਛੱਡਤਾ ਸਾਨੂੰ ਗੱਲ ਕਰਕੇ ਛੱਡੇ ਇਹਨਾਂ ਨੇ ਸਾਨੂੰ ਜੇ ਨਾ ਦੱਸਿਆ ਉਹਦਾ ਕਿਸੇ ਅਫਸਰ ਨੇ ਲੈ ਹੁਣ ਕਹਿ ਰਹੇ ਕਿ ਮੇਰੇ ਨਾਲ ਗੱਲ ਹੀ ਨਹੀਂ ਹੋ ਪਹਿਲਾਂ ਤਾਂ ਇਹਨਾਂ ਨੇ ਕਿਹਾ ਬਾਗ ਜਾ ਹੁਣ ਕਰਿਆ ਪੌੜ ਜਿਹੜਾ ਪਤਾ ਲੱਗ ਗਿਆ ਮੈਡਮ ਨੂੰ ਪਤਾ ਲੱਗ ਕੇ ਵੀ ਗਾਲਾਂ ਕੱਢ ਰਹੇ ਨੇ ਫਿਰ ਇਹਨੇ ਬੌਂਡ ਕਰਤਾ ਨਹੀਂ ਕਹਾ ਤੁਸੀਂ ਕਰ ਰਹੇ ਹੋ ਕੋਈ ਹੱਦ ਨਹੀਂ ਤੁਸੀਂ ਵੈਰਟੀ ਰਹਿ ਕੇ ਉਹ ਬੌਂਡ ਮੈਨੂੰ ਕਹਿੰਦੇ ਆ ਮੈਂ ਤੇਰੇ ਪਿਓ ਨਾਲ ਗੱਲ ਕਰਾਉਂਦੀ ਆ ਕਹਿ ਰਹੇ ਆ ਬੌਂਡ ਕਰਤਾ ਉਹ ਕਹਿੰਦੇ ਕਿ ਸਾਡਾ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ ਐਦਾਂ ਵੀ ਕੋਈ ਹੋਈ ਮੈਡਮ ਨਾਲ ਗੱਲ ਆਪਕੋ ਸਭ ਗਲਤ ਬੋਲੇ ਨੇ ਤਾ ਬੋਲੀ ਆ ਮੈਂ ਦੱਸੋ ਜੀ ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰੋ ਮੈਂ ਤੈਨੂੰ ਮੂਵੀ ਦੇਣਾ ਜੀ ਮੇਰੇ ਕੋਲ ਮੂਵੀ ਬਣੀ ਪਈ ਆ ਜਿਹੜੀ ਮੇਰੇ ਕੋਲ ਤੁਹਾਡੇ ਨਾਲ ਪਿਓਰਾਂ ਵਾਲੇ ਕਰਾਉਣੀ ਆ ਦਿਖਾ ਦਿਓ ਮਾੜਾ ਵੀਡੀਓ ਦਿਖਾ ਦਿਓ ਵਾਲੀ ਤੁਸੀਂ ਦਿਖਾਓ ਤੁਹਾਡੇ ਕੋ ਕਿ ਪ੍ਰੂਫ ਨੇ ਲਓ ਲਿਖੋ ਜੀ ਲਿਖੋ ਲਿਖੋ ਨੰਬਰ ਲਿਖੋ ਆ ਦੇਖੋ ਚਪੇੜਾ ਮਾਰ ਦੱਸੋ ਚਪੇੜਾ ਮਾਰ ਨੂੰ ਜਾਓ ਨੰਬਰ ਇਹ ਦੇਖ ਲਓ ਚਪੇੜਾ ਮਾਰ ਨੂੰ ਦੀ ਆ ਦਿਖਾਓ ਵੀਡੀਓ ਚਪੇੜਾ ਮਾਰ ਨੂੰ ਦੀ ਆ ਇਹਦੀ ਚਪੇੜਾ ਮਾਰ ਸੱਚੇ ਹਨ ਹੋ ਦੇ ਹਾਲੇ ਚਪੇੜਾ ਮਾਰਨ ਨੂੰ ਜਾਨਾਨੀ ਤੇਰੀ ਫੇਰ ਵੀ ਕਰੂਗੀ ਸੁਚਾਨੀ ਵਿੱਚ ਤੈਨੂੰ ਕਹਾਂ ਨਾ ਇਹ ਅਫਸਰ ਦੀ ਬੀਬੀਆਂ ਇਦਾਂ ਨਹੀਂ ਕਰਦੀਆਂ ਇਹ ਅਫਸਰ ਦੀ ਵਾਈਫ ਹੋਣਾ ਤੁਸੀਂ ਇਦਾਂ ਨਹੀਂ ਬੋਲ ਸਕਦੇ ਹਨ ਇਹ ਵੀ ਬੋਲ ਸਕਦੇ ਲੱਗਦੀ ਹੈ ਇਹ ਵੀ ਮੋਬਾਈਲ ਖੋਲੀ ਸੀ ਬਾਅਦ ਚ ਮੋਬਾਈਲ ਖੋਲਿਆ ਹੁੰਦਾ ਪਿਆ ਅੱਛਾ ਜੀ ਮੋਬਾਈਲ ਕਿੱਦਾ ਖੋਇਆ ਸੀ ਐਚ ਭੇਜ ਦੋ ਦੱਲ ਮਾਰ ਸਰ ਕੀ ਗੱਲ ਕੀ ਹੋਈ ਸੀ ਉਰੇ ਰੋਕਿਆ ਕੀ ਹੋਇਆ ਸੀ ਦੱਸੋ ਜੀ ਕਿਆ ਇੱਕ ਐਕਟਵਾ ਤੇ ਲੇਡੀ ਜੈਂਸ ਇੱਕ ਮੋਟਰਸਾਈਕਲ ਤੇ ਲੇਡੀ ਜੈਂਸ ਜਿਹੜਾ ਬੇਟਾ ਸੀਗਾ ਉਹਨੇ ਹੈਲਮਟ ਨਹੀਂ ਪਾਇਆ ਅਸੀਂ ਉਹਨਾਂ ਨੂੰ ਕਹਾਂ ਭਾਜੀ ਹੈਲਮਟ ਕਹਿੰਦੇ ਭਾਜੀ ਹੈਲਮਟ ਤੇ ਲਾਇਸੈਂਸ ਫੇਰ ਕਿ ਭਾਜੀ ਗੱਡੀ ਸਾਈਡ ਤੇ ਲਾਓ ਇਹ ਕਹਿੰਦੇ ਮੈਡਮੋ ਕਹਿੰਦੇ ਆ ਸਾਡਾ ਮਜਾਦ ਕਹਿੰਦੇ ਮੈਡਮ ਕੀ ਕਹਿੰਦੇ ਆ ਮੈਂ ਤਾਂ ਚੱਲ ਕੋਈ ਗੱਡੀ ਯਾਰ ਹੈਲਮਟ ਨਹੀਂ ਨਹੀਂ ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ ਉਹ ਕਹਿ ਰਹੇ ਅਫਸਰ ਨਾਲ ਗੱਲ ਕਰਾਈ ਹੈ ਤੇ ਬਾਅਦ ਦੇ ਵਿੱਚ ਮੈਡਮੋ ਕੁੱਤਿਆਂ ਕੁੱਤਿਆਂ ਸਾਡੇ ਅੰਚਾਰ ਨੂੰ ਕੁੱਤਿਆਂ ਹੂੰ ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਆਏ ਨੇ ਹੈ ਨਾ ਯਾਨੀ ਕਿ ਛੱਡੀ ਦਿਓ ਭਾਜੀ ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਪੈਰ ਖੜੇ ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ ਮਤਲਬ ਲੱਗਦਾ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਨਹੀਂ ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ ਓਏ ਕਿਸ ਤੁਸੀਂ ਇੱਕੀ ਦੱਸੋ ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ ਕਿਸੇ ਨਾਲ ਵੀ ਗੱਲ ਕਰਾਈ ਨਹੀਂ ਗੱਲ ਹੀ ਕਰਾਈ ਗਈ ਕਿਸੇ ਨੇ ਵੀ ਨਹੀਂ ਕਰਾਈ ਗੱਲ ਜੀ ਨਹੀਂ ਉਹ ਕਹਿ ਰਹੇ ਮੈਨੂੰ ਕਹਿ ਰਹੇ ਕਿ ਚਲ ਜੋ ਚਲ ਜੋ ਚਲ ਜੋ ਛੱਡ ਦੇ ਸੀਗੇ বিনা ਚਲਾਨ ਤੋਂ ਕਿ ਤੁਸੀਂ ਇੱਧਰ ਆ ਜਾਓ ਉੱਥੇ ਇੱਧਰ ਰੋਡ ਜਿੱਥੇ ਨਾ ਹੁੰਦਾ ਮੈਂ ਤਾਂ ਇੱਧਰ ਆ ਜਾਓ ਉਹ ਕਹਿੰਦਾ ਤੁਸੀਂ ਮੈਨੂੰ ਕਹਿੰਦਾ ਨੀ ਆ ਜਾਓ ਮੈਂ ਇੱਧਰ ਨਹੀਂ ਮੈਂ ਕਰਾਂਗਾ ਲੋਗੀ ਉਹ ਤਾਂ ਵੀ ਜਾਣ ਨਹੀਂ ਪਤਾ ਉਹ ਤਾਂ ਆਈ ਨਹੀਂ ਇਹ ਨਾਲ ਕਹਿੰਦੇ 200 ਲਾਜੂ ਲੈ ਗਏ ਨੇ ਉਹਨਾਂ ਨਾਲ ਗੱਲ ਹੋਈ ਤੇ ਫੋਨ ਹੈ ਨਹੀਂ ਉਹ ਮਲਾਜਮ ਉਸ ਦੇ ਇੱਕ ਇਹ ਭਾਜੀ ਆ ਇੱਕ ਹੋਰ ਮੜਾ ਮਲਾਜਮ ਆ ਉਹ ਤਾਂ ਕਹਿੰਦੇ ਉਹ ਮੁਲਾਦ ਨਹੀਂ ਘਰ ਸਾਡੇ ਘਰ ਆਉਂਦਾ ਨਹੀਂ ਇੱਕ ਮੁੰਡਾ ਹੋਰ ਆਇਆ ਕਰੇ ਤੇ ਹਾਂ ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹਾਂ ਪੁਲਿਸ ਤੇ ਇਲਜ਼ਾਮ ਲੱਗ ਰਿਹਾ ਦੂਸਰੇ ਪਾਸੇ ਪੁਲਿਸ ਵੀ ਇਸ ਵਕਤ ਦਾਜ ਦੇ ਕਿ ਦੋਨੇ ਪੱਖ ਆਮੋ ਸਾਹਮਣੇ ਹੋ ਗਏ ਹੋਏ ਆ ਦਾਜ ਦੇ ਕਿ ਆ ਮੋਟਰਸਾਈਕਲ ਰੋਕਿਆ ਸੀਗਾ ਤੇ ਇਹ ਮੋਟਰਸਾਈਕਲ ਰੋਕਣ ਤੋਂ ਬਾਅਦ ਵਿਵਾਦ ਜਿਹੜਾ ਹੋਰ ਵੱਧਾ ਹੈ ਨਜ਼ਰ ਆ ਰਿਹਾ ਇਸ ਵਕਤ ਇੰਸਪੈਕਟਰ ਨੇ ਜਿਹੜੇ ਜੋਂਦੇ ਸੜਕਾਂ 'ਤੇ ਮੌਜੂਦ ਨੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਹਾਂ ਚਲਾਓ ਇਹਨੂੰ ਨੋਕ ਨੋਕ ਨੇ ਤੋ ਇਹ 40 50 ਰੁਪਏ ਦਾ ਸਾਲਾ ਸੋ ਦੇਖ ਸਕਦੇ ਹੋ ਇਸ ਵਕਤ ਪੁਲਿਸ ਆਉਰੇ ਦਾਦੇ ਕੀ ਕਾਫੀ ਵੱਡੀ ਗਿੰਦਰੀ ਤਣਾਤ ਆ ਸੋ ਦੇਖ ਸਕਦੇ ਹੋ ਮਾਹੌਲ ਇਸ ਵਕਤ ਕਿਹੋ ਜਿਹਾ ਬਣ ਗਿਆ ਪੁਲਿਸ ਇਹ ਦਿਦਾਜ਼ੇ ਕੇ ਇਲਾਕੇ ਦੇ ਵਿੱਚ ਜਿੰਨੇ ਟ੍ਰੈਫਿਕ ਦੇ ਮੁਲਾਜ਼ਮ ਨੇ ਸਾਰੇ ਇਸ ਵਕਤ ਉਰੇ ਤਨਾਤ ਹੋਏ ਪਏ ਆ ਆ ਦੇਖ ਸਕਦੇ ਹੋ ਜ਼ੋਨ ਦੀਆਂ ਗੱਡੀਆਂ ਉਰੇ ਆ ਚੁੱਕੀਆਂ ਨੇ ਬਿਲਕੁਲ ਨਜ਼ਦੀਕ ਸਰਦਾਰ ਚੌਕ ਹੈ ਉਸ ਦੇ ਨਜ਼ਦੀਕ ਹੀ ਇਹ ਜਿਹੜਾ ਦਿਦਾਜ਼ੇ ਕਿ ਵਿਵਾਦ ਹੋਇਆ ਪੁਲਿਸ ਹੀ ਪੁਲਿਸ ਉਰੇ ਹੋਈ ਪਈ ਆ ਦੇਖ ਸਕਦੇ ਹੋ